England ਦੇ ਬਰਮਿੰਘਮ ਸ਼ਹਿਰ ਦੇ ਸਾਊਥ ਵੈਸਟ ਵਾਲੇ ਪਾਸੇ ਇੱਕ ਆਲੀਸ਼ਾਨ ਕੋਠੀ ਅੱਜ ਫੁੱਲਾਂ ਨਾਲ ਸਜੀ ਹੈ। ਇੱਥੇ ਵੱਜਦਾ ਢੋਲ ਦੱਸ ਰਿਹਾ ਹੈ ਵੀ ਇੱਥੇ ਕਿਸੇ ਪੰਜਾਬੀ ਪਰਿਵਾਰ ਦਾ ਕੋਈ ਫੰਕਸ਼ਨ ਹੈ। ਇੱਥੇ ਦਰਅਸਲ ਰੋਕੇ ਦੀ ਰਸਮ ਨਿਭਾਈ ਜਾ ਰਹੀ ਹੈ। ਦੋਵੇਂ ਪਰਿਵਾਰ ਇਕੱਠੇ ਸਨ। ਕੁਝ ਹੀ ਦੇਰ ਦੇ ਵਿੱਚ ਰੋਕਾ ਜਿਹੜਾ ਹੈ ਹੋ ਜਾਣਾ ਹੈ। ਇੱਥੇ ਪੰਜਾਬ ਦੇ ਪਿੰਡ ਰਾਏਕੋਟ ਤੋਂ ਆਇਆ ਇੱਕ ਬਜ਼ੁਰਗ ਜਗਤਾਰ ਸਿੰਘ, ਜੋ ਕਿ ਆਪਣੇ ਹੀ ਮੁੰਡੇ ਦੇ ਵਿਆਹ ਵਾਸਤੇ ਪੰਜਾਬ ਤੋਂ ਖਾਸ ਇੱਥੇ England ਦੇ ਵਿੱਚ ਆਇਆ ਹੈ। ਹੱਥ ਦੇ ਵਿੱਚ ਉਸਦੇ ਮਠਾਈ ਦਾ ਡੱਬਾ ਹੈ। ਉਸਦੇ ਚਿਹਰੇ ਤੇ ਆਪਣੇ ਇਕਲੌਤੇ ਪੁੱਤਰ ਕਰਨਵੀਰ ਦੇ ਰੋਕੇ ਦੀ ਖੁਸ਼ੀ ਹੈ। ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਸੀ, ਲੇਕਿਨ ਇੱਕਦਮ ਅਚਾਨਕ ਜਿਵੇਂ ਹੀ ਉਸਦੀ ਨਿਗਾਹ ਕੁੜੀ ਦੀ ਮਾਂ ਵੱਲ ਪਈ ਨਾ, ਉਸ ਨੂੰ ਕੁਝ ਜਾਣਿਆ ਪਹਿਚਾਣਿਆ ਮਹਿਸੂਸ ਹੋਇਆ। ਇੰਜ ਲੱਗਿਆ ਜਿਵੇਂ ਉਹ ਔਰਤ ਨੂੰ ਪਹਿਲਾਂ ਤੋਂ ਜਾਣਦਾ ਹੋਵੇ। ਕੁਝ ਦੇਰ ਦੇਖਣ ਤੋਂ ਬਾਅਦ ਜਿਵੇਂ ਥੋੜਾ ਕੋਲ ਜਾਂਦਾ ਹੈ ਨਾ, ਜਗਤਾਰ ਸਿੰਘ ਦੇ ਪੈਰ ਉੱਥੇ ਹੀ ਜੰਮ ਗਏ। ਉਸ ਦੇ ਹੱਥਾਂ ਵਿੱਚੋਂ ਮਠਿਆਈ ਦਾ ਉਹ ਡੱਬਾ ਛੁੱਟ ਕੇ ਜ਼ਮੀਨ ਤੇ ਡਿੱਗ ਪਿਆ। ਬਰਫੀ ਦੇ ਟੁਕੜੇ ਇੱਧਰ ਉੱਧਰ ਮੀਂਹ ਦੇ ਬੂੰਦਾਂ ਵਾਂਗ ਖਿਲਰ ਗਏ। ਸਾਹਮਣੇ ਖੜੀ ਔਰਤ ਕੋਈ ਹੋਰ ਨਹੀਂ ਸੀ, ਸਗੋਂ ਹਰਪ੍ਰੀਤ ਸੀ। ਉਹੀ ਹਰਪ੍ਰੀਤ ਜਿਸ ਦੀ ਚਿਤਾ ਜਗਤਾਰ ਸਿੰਘ ਨੇ 22 ਸਾਲ ਪਹਿਲਾਂ ਆਪਣੇ ਦਿਲ ਦੇ ਵਿੱਚ ਜਲਾ ਦਿੱਤੀ ਸੀ। ਉਹੀ ਹਰਪ੍ਰੀਤ ਜੋ ਉਸ ਨੂੰ ਅਤੇ ਉਸ ਦੇ 6 ਮਹੀਨੇ ਦੇ ਦੁੱਧ ਪੀਂਦੇ ਬੱਚੇ ਨੂੰ ਰਾਤ ਦੇ ਹਨੇਰੇ ਵਿੱਚ ਰੋਂਦਾ ਛੱਡ ਕੇ ਗਾਇਬ ਹੋ ਗਈ। ਅੱਜ ਉਹ ਮਰੀ ਨਹੀਂ ਸੀ, ਸਗੋਂ ਹੀਰਿਆਂ ਨਾਲ ਲੱਦੀ ਹੋਈ ਇੱਕ ਅਮੀਰ ਬਿਜ਼ਨਸ ਵੂਮਨ ਦੇ ਰੂਪ ਵਿੱਚ ਉਸ ਦੇ ਸਾਹਮਣੇ ਖੜੀ ਸੀ। ਉਸ ਨੂੰ ਦੇਖ ਕੇ ਜਗਤਾਰ ਸਿੰਘ ਦੇ ਸਾਹ ਰੁਕ ਗਏ। ਉਸ ਦੇ ਦਿਮਾਗ ਦੇ ਵਿੱਚ ਹਜ਼ਾਰਾਂ ਸਵਾਲ ਬਿਜਲੀ ਦੇ ਵਾਂਗ ਕੌਂਦ ਗਏ ਕਿ ਇਹ ਕੁਦਰਤ ਦਾ ਕੋਈ ਭਿਆਨਕ ਮਜ਼ਾਕ ਹੈ? ਕਿ ਕਰਨਵੀਰ ਆਪਣੀ ਹੀ ਸੱਕੀ ਮਾਂ ਦੀ ਧੀ ਨਾਲ ਵਿਆਹ ਕਰਾਉਣ ਜਾ ਰਿਹਾ ਹੈ? ਕਿ ਜੈਸਮੀਨ ਉਸ ਦੀ ਆਪਣੀ ਧੀ ਹੈ? ਜੇ ਹਾਂ, ਤਾਂ ਇਹ ਵਿਆਹ ਇੱਕ ਮਾਂ-ਬਾਪ ਹੈ। ਦੂਜੇ ਪਾਸੇ ਹਰਪ੍ਰੀਤ ਦਾ ਚਿਹਰਾ ਵੀ ਲਾਸ਼ ਦੇ ਵਾਂਗ ਸਫੈਦ ਪੈ ਗਿਆ। ਉਸ ਦੀਆਂ ਅੱਖਾਂ ਦੇ ਵਿੱਚ 22 ਸਾਲ ਪੁਰਾਣਾ ਉਹ ਰਾਜ਼ ਸੀ ਜੋ ਅੱਜ ਕਬਰ ਵਿੱਚੋਂ ਬਾਹਰ ਨਿਕਲ ਕੇ ਆਇਆ ਸੀ। ਇਹ ਸਿਰਫ ਇੱਕ ਮਿਲਾਪ ਨਹੀਂ ਸੀ, ਇੱਕ ਤੂਫਾਨ ਦੀ ਸ਼ੁਰੂਆਤ ਸੀ। ਆਖਿਰ ਹਰਪ੍ਰੀਤ 22 ਸਾਲ ਪਹਿਲਾਂ ਘਰੋਂ ਕਿਉਂ ਭੱਜੀ ਸੀ ਅਤੇ ਉਹ ਇੱਥੇ ਲੰਡਨ ਦੇ ਮਹਿਲਾਂ ਤੱਕ ਭਲਾ ਕਿਵੇਂ ਪਹੁੰਚੀ? ਅਤੇ ਸਭ ਤੋਂ ਵੱਡਾ ਸਵਾਲ ਹੈ, ਕਰਨਵੀਰ ਅਤੇ ਜਸਮੀਨ ਭੈਣ ਭਰਾ ਹਨ? ਇਸ ਸਵਾਲ ਦਾ ਜਵਾਬ ਜਾਣਨ ਲਈ ਸਾਨੂੰ ਉਸ ਰਾਤ ਵਿੱਚ ਵਾਪਸ ਜਾਣਾ ਪਵੇਗਾ ਜਦੋਂ ਇਹ ਸਾਰਾ ਕੁਝ ਸ਼ੁਰੂ ਹੋਇਆ। ਅੱਜ ਤੋਂ 22 ਸਾਲ ਪਹਿਲਾਂ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਾਏਕੋਟ ਤੋਂ ਜਗਤਾਰ ਸਿੰਘ ਇੱਕ ਬਹੁਤ ਹੀ ਮਿਹਨਤੀ ਅਤੇ ਸਾਊ ਸੁਭਾਅ ਦਾ ਕਿਸਾਨ ਸੀ। ਉਸ ਕੋਲ ਬਹੁਤੀ ਜ਼ਮੀਨ ਨਹੀਂ ਸੀ, ਪਰ ਜਿੰਨੀ ਕੁ ਸੀ ਉਸ ਵਿੱਚ ਉਹ ਸੋਨਾ ਉਗਾਉਂਦਾ ਸੀ। ਉਸ ਦਾ ਵਿਆਹ ਹਰਪ੍ਰੀਤ ਕੌਰ ਨਾਲ ਹੋਇਆ। ਹਰਪ੍ਰੀਤ ਪਿੰਡ ਦੀ ਸਭ ਤੋਂ ਖੂਬਸੂਰਤ ਮੁਟਿਆਰ, ਜਿਸ ਦੀ ਸੁੰਦਰਤਾ ਦੀਆਂ ਗੱਲਾਂ ਦੂਰ ਦੂਰ ਤੱਕ ਹੁੰਦੀਆਂ। ਪਰ ਹਰਪ੍ਰੀਤ ਸਿਰਫ ਸੋਹਣੀ ਨਹੀਂ ਸੀ, ਬਲਕਿ ਬਹੁਤ ਜ਼ਿਆਦਾ ਅਭਿਲਾਸ਼ੀ ਵੀ ਸੀ। ਹਰਪ੍ਰੀਤ ਦਾ ਮਨ ਪਿੰਡ ਦੀ ਸਾਦੀ ਜ਼ਿੰਦਗੀ ਵਿੱਚ ਲੱਗਦਾ ਨਹੀਂ ਸੀ। ਉਹ ਸਾਰਾ ਦਿਨ ਘਰ ਦੇ ਵਿੱਚ ਟੀਵੀ ਦੇਖਦੀ ਰਹਿੰਦੀ। ਜਦੋਂ ਉਹ ਫਿਲਮਾਂ ਦੇ ਵਿੱਚ ਵਿਦੇਸ਼ਾਂ ਦੀਆਂ ਸਾਫ਼ ਸੁਥਰੀਆਂ ਸੜਕਾਂ, ਉੱਚੀਆਂ ਉੱਚੀਆਂ ਇਮਾਰਤਾਂ ਅਤੇ ਗੋਰੇ ਲੋਕਾਂ ਦੇ ਐਸ਼ੋ ਆਰਾਮ ਵਾਲੀ ਜ਼ਿੰਦਗੀ ਦੇਖਦੀ ਨਾ, ਤਾਂ ਉਸ ਦੇ ਅੰਦਰ ਇੱਕ ਅੱਗ ਲੱਗ ਜਾਂਦੀ। ਉਹ ਅਕਸਰ ਸ਼ੀਸ਼ੇ ਦੇ ਸਾਹਮਣੇ ਖੜ ਕੇ ਸੋਚਦੀ ਕਿ ਮੇਰੀ ਇਹ ਖੂਬਸੂਰਤੀ ਗੋਹਾ ਕੂੜਾ ਕਰਨ ਦੇ ਲਈ ਬਣੀ ਹੈ। ਮੈਂ ਤਾਂ ਕਿਸੇ ਮਹਿਲ ਦੀ ਰਾਣੀ ਹੋਣੀ ਚਾਹੀਦੀ ਸੀ, ਇੱਥੇ ਇਹਨਾਂ ਦੇ ਪਸ਼ੂ ਸੰਭਾਲਦੀ ਹਾਂ। ਉਸਦੀ ਮਾਸੀ ਦੀ ਕੁੜੀ ਜੋ ਕਿ England ਰਹਿੰਦੀ ਸੀ, ਜਦੋਂ ਵੀ ਪਿੰਡ ਆਉਂਦੀ ਤਾਂ ਹਰਪ੍ਰੀਤ ਨੂੰ ਉੱਥੋਂ ਦੀਆਂ ਕਹਾਣੀਆਂ ਸੁਣਾਉਂਦੀ। ਹਰਪ੍ਰੀਤ, ਉੱਥੇ ਤਾਂ ਮਸ਼ੀਨਾਂ ਨਾਲ ਕੰਮ ਹੁੰਦਾ ਹੈ, ਔਰਤਾਂ ਕਾਰਾਂ ਚਲਾਉਂਦੀਆਂ ਹਨ, ਮੇਮਾਂ ਦੇ ਵਾਂਗ ਰਹਿੰਦੀਆਂ ਹਨ, ਤੂੰ ਇੱਥੇ ਮਿੱਟੀ ਦੇ ਵਿੱਚ ਰੁਲ ਰਹੀ ਹੈ। ਇਹ ਗੱਲਾਂ ਹਰਪ੍ਰੀਤ ਦੇ ਦਿਮਾਗ ਦੇ ਵਿੱਚ ਜ਼ਹਿਰ ਦੇ ਵਾਂਗ ਘੁਲ ਗਈਆਂ। ਉਹ ਰੋਜ਼ ਜਗਤਾਰ ਨਾਲ ਲੜਦੀ, ਜਗਤਾਰ ਚੱਲ ਆਪਾਂ ਵੀ ਬਾਹਰ ਚੱਲੀਏ, ਇੱਥੇ ਭਲਾ ਪੰਜਾਬ ਦੇ ਵਿੱਚ ਕੀ ਰੱਖਿਆ ਹੈ, ਮਿੱਟੀ ਘੱਟਾ, ਸਾਰੀ ਉਮਰ ਖੇਤਾਂ ਦੇ ਵਿੱਚ ਮਰ ਜਾਵਾਂਗੇ। ਜਗਤਾਰ ਉਸ ਨੂੰ ਬੜੇ ਪਿਆਰ ਨਾਲ ਸਮਝਾਉਂਦਾ, ਹਰਪ੍ਰੀਤ, ਪ੍ਰਦੇਸ਼ਾਂ ਦੇ ਵਿੱਚ ਰੋਟੀ ਸੌਖੀ ਨਹੀਂ ਮਿਲਦੀ, ਇੱਥੇ ਆਪਣੇ ਨਹੀਂ ਹੁੰਦੇ, ਇੱਥੇ ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ। ਰੁੱਖੀ ਮਿੱਸੀ ਖਾ ਕੇ ਜੋ ਸਕੂਨ ਆਪਣੇ ਵਿਹੜੇ ਦੇ ਵਿੱਚ ਹੈ ਨਾ, ਉਹ ਮਹਿਲਾਂ ਦੇ ਵਿੱਚ ਭਲਾ ਕਿੱਥੇ ਹੈ। ਪਰ ਹਰਪ੍ਰੀਤ ਦੀਆਂ ਅੱਖਾਂ ਤੇ ਵਿਦੇਸ਼ ਦਾ ਚਸ਼ਮਾ ਚੜ੍ਹਿਆ ਸੀ। ਫਿਰ ਉਹਨਾਂ ਦੇ ਘਰ ਇੱਕ ਪੁੱਤਰ ਕਰਨਵੀਰ ਨੇ ਜਨਮ ਲਿਆ। ਜਗਤਾਰ ਸਿੰਘ ਬੜਾ ਖੁਸ਼ ਸੀ। ਉਸ ਨੂੰ ਲੱਗਿਆ ਹੁਣ ਬੱਚੇ ਦੇ ਮੋਹ ਵਿੱਚ ਹਰਪ੍ਰੀਤ ਇੱਥੇ ਟਿਕ ਕੇ ਬੈਠ ਜਾਵੇਗੀ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਹਰਪ੍ਰੀਤ ਦੀ ਬੇਚੈਨੀ ਹੋਰ ਵੱਧ ਗਈ। ਜਦੋਂ ਉਹ ਕਰਨਵੀਰ ਨੂੰ ਮਿੱਟੀ ਦੇ ਵਿੱਚ ਖੇਡਦਾ ਦੇਖਦੀ ਨਾ, ਤਾਂ ਸੋਚਦੀ ਕਿ ਮੇਰਾ ਬੱਚਾ ਵੀ ਸਾਰੀ ਉਮਰ ਇੱਥੇ ਹੀ ਰੁਲੇਗਾ, ਨਹੀਂ, ਮੈਂ ਇਸ ਨੂੰ ਅੰਗਰੇਜ਼ ਬਣਾਵਾਂਗੀ। ਐਸੇ ਦੌਰਾਨ ਪਿੰਡ ਦੇ ਵਿੱਚ ਇੱਕ ਟਰੈਵਲ ਏਜੰਟ ਸੁਖਦੇਵ ਆਇਆ। ਸੁਖਦੇਵ ਇੱਕ ਬਹੁਤ ਹੀ ਚਲਾਕ, ਮਿੱਠ ਬੋਲੜਾ ਅਤੇ ਠੱਗ ਕਿਸਮ ਦਾ ਇਨਸਾਨ ਸੀ। ਉਸਨੇ ਪਿੰਡ ਦੇ ਭੋਲੇ ਭਾਲੇ ਲੋਕਾਂ ਨੂੰ ਕੈਨੇਡਾ, ਅਮਰੀਕਾ ਭੇਜਣ ਦੇ ਨਾਮ ਤੇ ਲੁੱਟਣ ਦਾ ਧੰਦਾ ਖੋਲ੍ਹਿਆ ਸੀ। ਹਰਪ੍ਰੀਤ ਉਸ ਦੇ ਜਾਲ ਦੇ ਵਿੱਚ ਬੁਰੀ ਤਰ੍ਹਾਂ ਫਸ ਗਈ। ਜਦੋਂ ਹਰਪ੍ਰੀਤ ਉਸ ਨੂੰ ਮਿਲੀ ਨਾ, ਤਾਂ ਸੁਖਦੇਵ ਨੇ ਉਸ ਦੀ ਖੂਬਸੂਰਤੀ ਅਤੇ ਮਜਬੂਰੀ ਨੂੰ ਭਾਂਪ ਲਿਆ। ਉਸਨੇ ਕਿਹਾ, ਭੈਣ ਜੀ, ਤੁਸੀਂ ਤਾਂ ਬਿਲਕੁਲ ਹੀਰੋਇਨ ਲੱਗਦੇ ਹੋ, ਤੁਹਾਡੀ ਜਗ੍ਹਾ ਪਿੰਡ ਦੇ ਵਿੱਚ ਨਹੀਂ ਹੈ, ਕੈਨੇਡਾ ਦੇ ਵਿੱਚ ਹੈ। ਤੁਸੀਂ ਇੱਕ ਵਾਰ ਉੱਥੇ ਪਹੁੰਚ ਗਏ ਤਾਂ ਡਾਲਰਾਂ ਦੇ ਵਿੱਚ ਖੇਡੋਗੇ, ਤੁਹਾਡਾ ਪੁੱਤਰ ਰਾਜਕੁਮਾਰਾਂ ਦੇ ਵਾਂਗ ਪਲੇਗਾ, ਇੱਥੇ ਕਿੱਥੇ ਮਿੱਟੀ ਦੇ ਵਿੱਚ ਮਿੱਟੀ ਹੁੰਦਾ ਹੈ। ਹਰਪ੍ਰੀਤ ਦੀਆਂ ਅੱਖਾਂ ਚਮਕ ਉੱਠੀਆਂ। ਸੁਖਦੇਵ ਨੇ ਸ਼ਰਤ ਰੱਖੀ, ਪਰ ਵੀਜ਼ਾ ਸਿਰਫ ਤੁਹਾਡਾ ਇਕੱਲਿਆਂ ਦਾ ਲੱਗੇਗਾ। ਪਹਿਲਾਂ ਤੁਸੀਂ ਜਾਓ, ਉੱਥੇ ਸੈਟਲ ਹੋ, ਫਿਰ ਆਪਣੇ ਪਤੀ ਅਤੇ ਬੱਚਿਆਂ ਨੂੰ ਸਪਾਂਸਰ ਕਰਕੇ ਬੁਲਾ ਲਿਓ। ਇਸ ਸਭ ਲਈ ਮੈਨੂੰ 5 ਲੱਖ ਰੁਪਏ ਚਾਹੀਦੇ ਹਨ। 5 ਲੱਖ ਉਸ ਜ਼ਮਾਨੇ ਵਿੱਚ ਬਹੁਤ ਵੱਡੀ ਰਕਮ ਸੀ। ਹਰਪ੍ਰੀਤ ਨੇ ਜਗਤਾਰ ਨੂੰ ਜ਼ਮੀਨ ਵੇਚਣ ਦੇ ਲਈ ਕਿਹਾ, ਪਰ ਜਗਤਾਰ ਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ, ਮੈਂ ਆਪਣੀ ਪੁਸ਼ਤੈਨੀ ਜ਼ਮੀਨ ਵੇਚ ਕੇ ਤੈਨੂੰ ਧੱਕੇ ਖਾਣ ਲਈ ਉੱਥੇ ਨਹੀਂ ਭੇਜ ਸਕਦਾ। ਜਗਤਾਰ ਸਿੰਘ ਨੇ ਗੁੱਸੇ ਦੇ ਵਿੱਚ ਕਿਹਾ। ਹਰਪ੍ਰੀਤ ਨੇ ਇੱਕ ਖਤਰਨਾਕ ਫੈਸਲਾ ਲਿਆ। ਉਸ ਦੇ ਸਿਰ ਤੇ ਵਿਦੇਸ਼ ਜਾਣ ਦਾ ਜਨੂੰਨ ਸਵਾਰ ਸੀ। ਉਸਨੇ ਸੋਚਿਆ ਕਿ ਜੇਕਰ ਜਗਤਾਰ ਨਹੀਂ ਮੰਨਦਾ ਤਾਂ ਨਾ ਮੰਨੇ, ਉਹ ਆਪਣੇ ਅਤੇ ਆਪਣੇ ਬੱਚੇ ਦੇ ਭਵਿੱਖ ਲਈ ਇੱਕ ਕਦਮ ਚੁੱਕੇਗੀ। ਉਸਨੇ ਚੋਰੀ ਛੁਪੇ ਆਪਣੇ ਵਿਆਹ ਦੇ ਸਾਰੇ ਗਹਿਣੇ ਜੋ ਜਗਤਾਰ ਨੇ ਕਰਜ਼ਾ ਚੁੱਕ ਕੇ ਬਣਵਾਏ ਸਨ, ਸ਼ਹਿਰ ਜਾ ਕੇ ਵੇਚ ਦਿੱਤੇ। ਉਸਨੇ ਘਰ ਦੇ ਵਿੱਚ ਫਸਲ ਦੀ ਸਾਰੀ ਨਕਦੀ ਵੀ ਚੁਰਾ ਲਈ। ਉਸਨੇ ਸੁਖਦੇਵ ਏਜੰਟ ਨੂੰ ਪੈਸੇ ਦੇ ਦਿੱਤੇ। ਸੁਖਦੇਵ ਨੇ ਕਿਹਾ, ਤਿਆਰ ਰਹੋ, ਪਰਸੋਂ ਰਾਤ ਦੀ ਦਿੱਲੀ ਦੀ ਫਲਾਈਟ ਹੈ, ਗੱਡੀ ਤੁਹਾਨੂੰ ਲੈਣ ਆਵੇਗੀ। ਫਿਰ ਉਹ ਮਨਹੂਸ ਰਾਤ ਆ ਗਈ। ਬਾਹਰ ਜ਼ੋਰਾਂ ਦੀ ਬਾਰਿਸ਼ ਹੋ ਰਹੀ ਸੀ, ਬਿਜਲੀ ਕੜਕ ਰਹੀ ਸੀ। ਜਗਤਾਰ ਸਿੰਘ ਦਿਨ ਭਰ ਖੇਤਾਂ ਵਿੱਚ ਕੰਮ ਕਰਕੇ ਥੱਕਿਆ ਹੋਇਆ ਗੂੜ੍ਹੀ ਨੀਂਦ ਦੇ ਵਿੱਚ ਸੌ ਰਿਹਾ ਸੀ। 6 ਮਹੀਨੇ ਦਾ ਕਰਨਵੀਰ ਆਪਣੇ ਪਿਤਾ ਦੀ ਬਾਂਹ ਤੇ ਸਿਰ ਰੱਖ ਕੇ ਸੌ ਰਿਹਾ ਸੀ। ਹਰਪ੍ਰੀਤ ਨੇ ਆਪਣਾ ਬੈਗ ਤਿਆਰ ਕੀਤਾ। ਉਹ ਜਾਣ ਲਈ ਬਿਲਕੁਲ ਤਿਆਰ ਸੀ। ਜਾਣ ਤੋਂ ਪਹਿਲਾਂ ਉਹ ਆਖਰੀ ਵਾਰ ਆਪਣੇ ਬੈੱਡ ਦੇ ਕੋਲ ਗਈ।
ਉਸਨੇ ਦੀਵੇ ਦੀ ਮੱਧਮ ਰੋਸ਼ਨੀ ਦੇ ਵਿੱਚ ਜਗਤਾਰ ਅਤੇ ਕਰਨਵੀਰ ਦੇ ਚਿਹਰੇ ਦੇਖੇ। ਇੱਕ ਪਲ ਲਈ ਉਸ ਦੀ ਮਮਤਾ ਜਾਗੀ। ਉਸ ਦਾ ਦਿਲ ਕੰਬਿਆ ਕਿ ਕੀ ਮੈਂ ਇਹ ਸਹੀ ਕਰ ਰਹੀ ਹਾਂ ਜਾਂ ਨਹੀਂ, ਆਪਣੇ ਦੁੱਧ ਪੀਂਦੇ ਬੱਚੇ ਨੂੰ ਇੱਥੇ ਛੱਡ ਕੇ, ਉਸਨੇ ਸੋਚਿਆ। ਉਸਨੇ ਕਰਨਵੀਰ ਦੇ ਮੱਥੇ ਤੇ ਹੱਥ ਰੱਖਿਆ। ਬੱਚਾ ਨੀਂਦ ਦੇ ਵਿੱਚ ਮੁਸਕਰਾਇਆ। ਹਰਪ੍ਰੀਤ ਦੀਆਂ ਅੱਖਾਂ ਭਰ ਆਈਆਂ, ਪਰ ਫਿਰ ਸੁਖਦੇਵ ਦੀਆਂ ਗੱਲਾਂ, ਡਾਲਰ, ਐਸ਼ੋ ਆਰਾਮ, ਬੱਚੀ ਦਾ ਸੁਨਹਿਰੀ ਭਵਿੱਖ ਉਸ ਦੇ ਦਿਮਾਗ ਦੇ ਵਿੱਚ ਗੂੰਜੀਆਂ। ਉਸਨੇ ਆਪਣੇ ਦਿਲ ਤੇ ਪੱਥਰ ਰੱਖ ਲਿਆ। ਮੈਂ ਇਹ ਸਭ ਕੁਝ ਕਰਨ ਲਈ ਤਾਂ ਕਰ ਰਹੀ ਹਾਂ, ਕੁਝ ਦਿਨਾਂ ਦੀ ਗੱਲ ਹੈ, ਫਿਰ ਮੈਂ ਇਹਨਾਂ ਨੂੰ ਬੁਲਾ ਲਵਾਂਗੀ। ਉਸਨੇ ਆਪਣੇ ਆਪ ਨੂੰ ਝੂਠੀ ਤਸੱਲੀ ਦਿੱਤੀ। ਉਸਨੇ ਇੱਕ ਕਾਗਜ਼ ਤੇ ਚਿੱਠੀ ਲਿਖੀ, ਜਗਤਾਰ, ਮੈਂ ਜਾ ਰਹੀ ਹਾਂ ਆਪਣੀ ਕਿਸਮਤ ਨੂੰ ਅਜਮਾਉਣ, ਮੈਨੂੰ ਰੋਕਣ ਦੀ ਕੋਸ਼ਿਸ਼ ਨਾ ਕਰਿਓ। ਜਦੋਂ ਮੈਂ ਉੱਥੇ ਪਹੁੰਚ ਗਈ ਤਾਂ ਮੈਂ ਤੁਹਾਨੂੰ ਦੋਵਾਂ ਨੂੰ ਬੁਲਾ ਲਵਾਂਗੀ। ਕਰਨ ਦਾ ਖਿਆਲ ਰੱਖਿਓ। ਉਸਨੇ ਚਿੱਠੀ ਸਿਰਹਾਣੇ ਕੋਲ ਰੱਖ ਦਿੱਤੀ, ਆਪਣੇ ਹੰਝੂ ਪੂੰਝੇ ਅਤੇ ਹਨੇਰੇ ਵਿੱਚ ਘਰੋਂ ਬਾਹਰ ਨਿਕਲ ਗਏ। ਬਾਹਰ ਸੁਖਦੇਵ ਦੀ ਉਹ ਕਾਲੀ ਗੱਡੀ ਖੜੀ ਸੀ। ਉਹ ਬੈਠੇ ਅਤੇ ਪਿੰਡ ਦੀਆਂ ਜੂਹਾਂ ਤੋਂ ਦੂਰ, ਬਹੁਤ ਦੂਰ ਚਲੇ ਗਏ। ਅਗਲੀ ਸਵੇਰ ਜਦੋਂ ਸੂਰਜ ਚੜ੍ਹਿਆ ਨਾ, ਤਾਂ ਜਗਤਾਰ ਦੇ ਘਰ ਵਿੱਚ ਜਿਵੇਂ ਹਨੇਰਾ ਛਾ ਗਿਆ। ਕਰਨਵੀਰ ਭੁੱਖ ਨਾਲ ਵਿਲਕ ਰਿਹਾ ਸੀ। ਉਸ ਦਾ ਰੋਣਾ ਪੂਰੇ ਘਰ ਦੇ ਵਿੱਚ ਗੂੰਜ ਰਿਹਾ ਸੀ। ਜਗਤਾਰ ਹੜਬੜਾ ਕੇ ਉੱਠਿਆ। ਹਰਪ੍ਰੀਤ, ਉਹ ਹਰਪ੍ਰੀਤ, ਬੱਚਾ ਰੋ ਰਿਹਾ ਹੈ, ਦੁੱਧ ਪਿਆ ਦੇ। ਉਸਨੇ ਆਵਾਜ਼ ਮਾਰੀ, ਪਰ ਅੱਗੋਂ ਕੋਈ ਜਵਾਬ ਨਾ ਮਿਲਿਆ। ਉਸਨੇ ਸੋਚਿਆ ਸ਼ਾਇਦ ਪਸ਼ੂਆਂ ਨੂੰ ਪੱਠੇ ਪਾਉਣ ਗਈ ਹੋਵੇਗੀ, ਪਰ ਜਦੋਂ ਉਸਨੇ ਘਰ ਦੇਖਿਆ ਨਾ, ਤਾਂ ਹਰਪ੍ਰੀਤ ਤਾਂ ਉੱਥੇ ਕਿਤੇ ਨਹੀਂ ਸੀ। ਫਿਰ ਉਸਦੀ ਨਜ਼ਰ ਉਸ ਸਿਰਹਾਣੇ ਪਈ ਚਿੱਠੀ ਤੇ ਗਈ। ਜਗਤਾਰ ਅਨਪੜ੍ਹ ਸੀ, ਉਸ ਨੂੰ ਸਮਝ ਨਾ ਆਇਆ ਭਲਾ ਕੀ ਲਿਖਿਆ ਹੈ। ਉਹ ਬੱਚੇ ਨੂੰ ਚੁੱਕ ਕੇ ਭੱਜਿਆ ਅਤੇ ਗਵਾਂਢੀ ਮਾਸਟਰ ਜੀ ਕੋਲ ਗਿਆ। ਜਦੋਂ ਮਾਸਟਰ ਨੇ ਚਿੱਠੀ ਪੜ੍ਹੀ ਨਾ, ਤਾਂ ਜਗਤਾਰ ਦੇ ਸਿਰ ਤੇ ਜਿਵੇਂ ਬਿਜਲੀ ਡਿੱਗ ਪਈ। ਉਹ ਉੱਥੇ ਹੀ ਜ਼ਮੀਨ ਤੇ ਬੈਠ ਗਿਆ। ਭੱਜ ਗਏ ਮੇਰੀ ਹਰਪ੍ਰੀਤ, ਮੈਨੂੰ ਛੱਡ ਕੇ ਭੱਜ ਗਏ, ਮੇਰੇ ਬੱਚੇ ਨੂੰ ਵੀ ਛੱਡ ਕੇ ਭੱਜ ਗਏ। ਉਹ ਬੱਚਿਆਂ ਵਾਂਗ ਰੋਇਆ। ਉਸ ਨੂੰ ਯਕੀਨ ਹੀ ਨਹੀਂ ਆ ਰਿਹਾ ਸੀ। ਕਰਨਵੀਰ ਭੁੱਖ ਨਾਲ ਤੜਫ ਰਿਹਾ ਸੀ। ਜਗਤਾਰ ਭੱਜ ਕੇ ਘਰ ਗਿਆ। ਉਸਨੇ ਮੱਝ ਦਾ ਦੁੱਧ ਚੋਇਆ, ਰੂੰ ਦਾ ਫੋਹਾ ਦੁੱਧ ਵਿੱਚ ਭਿਉਂ ਕੇ ਬੱਚੇ ਦੇ ਮੂੰਹ ਵਿੱਚ ਪਾਇਆ। ਬੱਚਾ ਚੁੱਪ ਹੋ ਗਿਆ, ਪਰ ਜਗਤਾਰ ਦਾ ਰੋਣਾ ਨਾ ਰੁਕਿਆ। ਪਿੰਡ ਵਿੱਚ ਗੱਲ ਅੱਗ ਵਾਂਗ ਫੈਲ ਗਈ। ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਈਆਂ। ਦੇਖਿਆ, ਮੈਂ ਕਹਿੰਦਾ ਸੀ ਨਾ, ਸ਼ਹਿਰੀ ਕੁੜੀ ਪਿੰਡ ਵਿੱਚ ਟਿਕ ਹੀ ਨਹੀਂ ਸਕਦੀ, ਜ਼ਰੂਰ ਕਿਸੇ ਯਾਰ ਨਾਲ ਭੱਜ ਗਈ ਹੋਵੇਗੀ। ਵਿਚਾਰਾ ਜਗਤਾਰ ਰੁਲ ਗਿਆ। ਜਗਤਾਰ ਨੇ ਸਭ ਕੁਝ ਸੁਣਿਆ, ਪਰ ਚੁੱਪ ਰਿਹਾ। ਉਸਨੇ ਆਪਣੀ ਇੱਜ਼ਤ ਨੂੰ ਲੀਰੋ ਲੀਰ ਹੁੰਦੇ ਦੇਖਿਆ। ਉਸਨੇ ਪੁਲਿਸ ਕੋਲ ਰਿਪੋਰਟ ਲਿਖਾਈ। ਏਜੰਟ ਸੁਖਦੇਵ ਦੇ ਦਫ਼ਤਰ ਵੀ ਗਿਆ, ਪਰ ਉੱਥੇ ਤਾਲਾ ਲੱਗਿਆ ਸੀ। ਸੁਖਦੇਵ ਵੀ ਗਾਇਬ ਸੀ। ਜਗਤਾਰ ਨੂੰ ਸਮਝ ਆ ਗਈ, ਉਹ ਠੱਗੀ ਗਈ ਹੈ ਜਾਂ ਸ਼ਾਇਦ ਵੇਚੀ ਗਈ ਹੈ ਜਾਂ ਸੱਚਮੁੱਚ ਵਿਦੇਸ਼ ਚਲੀ ਗਈ ਹੈ। ਉਸਨੇ ਬਹੁਤ ਲੱਭਿਆ, ਪਰ ਹਰਪ੍ਰੀਤ ਦਾ ਕੋਈ ਸੁਰਾਗ ਨਾ ਮਿਲਿਆ। ਜਗਤਾਰ ਸਿੰਘ ਨੇ ਫੈਸਲਾ ਕੀਤਾ ਕਿ ਹੁਣ ਉਹ ਕਿਸੇ ਅੱਗੇ ਨਹੀਂ ਰੋਵੇਗਾ। ਉਸਨੇ ਆਪਣੇ ਪੁੱਤਰ ਨੂੰ ਛਾਤੀ ਨਾਲ ਲਾਇਆ ਅਤੇ ਸਹੁੰ ਚੁੱਕੀ, ਪੁੱਤਰ, ਤੇਰੀ ਮਾਂ ਮਰ ਗਈ ਹੈ, ਅੱਜ ਤੋਂ ਮੈਂ ਹੀ ਤੇਰਾ ਪਿਓ ਹਾਂ ਅਤੇ ਮੈਂ ਹੀ ਤੇਰੀ ਮਾਂ ਹਾਂ। ਜਗਤਾਰ ਸਿੰਘ ਨੇ ਦੂਜਾ ਵਿਆਹ ਨਹੀਂ ਕਰਵਾਇਆ। ਹਾਲਾਂਕਿ ਰਿਸ਼ਤੇਦਾਰ ਬੜੇ ਜ਼ੋਰ ਪਾਉਂਦੇ ਸਨ, ਬੱਚੇ ਨੂੰ ਮਾਂ ਚਾਹੀਦੀ ਹੈ, ਉਹ ਕਹਿੰਦੇ। ਪਰ ਜਗਤਾਰ ਕਹਿੰਦਾ, ਮਤਰੇਈ ਮਾਂ ਮੇਰੇ ਬੱਚੇ ਨੂੰ ਪਿਆਰ ਨਹੀਂ ਦੇ ਸਕਦੇ, ਮੈਂ ਇਸ ਨੂੰ ਇਕੱਲਾ ਹੀ ਪਾਲਾਂਗਾ।
ਜਗਤਾਰ ਸਿੰਘ ਨੇ ਦਿਨ ਰਾਤ ਇੱਕ ਕਰ ਦਿੱਤਾ। ਉਹ ਖੇਤਾਂ ਵਿੱਚ ਕੰਮ ਕਰਦਾ, ਘਰ ਜਾ ਕੇ ਬੱਚੇ ਨੂੰ ਨਵਾਉਂਦਾ, ਖਾਣਾ ਬਣਾਉਂਦਾ। ਉਸਨੇ ਕਰਨਵੀਰ ਨੂੰ ਕਦੇ ਵੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਜਦੋਂ ਕਰਨਵੀਰ ਵੱਡਾ ਹੋਇਆ ਨਾ ਅਤੇ ਪੁੱਛਦਾ, "ਪਾਪਾ, ਸਭ ਦੀਆਂ ਮੰਮੀਆਂ ਹਨ, ਬਹੁਤ ਖਿਆਲ ਰੱਖਦੀਆਂ ਹਨ, ਉਹਨਾਂ ਨੂੰ ਸੰਭਾਲਦੀਆਂ ਹਨ, ਮੇਰੀ ਮੰਮੀ ਭਲਾ ਕਿੱਥੇ ਹੈ?" ਤਾਂ ਜਗਤਾਰ ਆਪਣੇ ਹੰਝੂ ਲੁਕਾ ਕੇ ਕਹਿੰਦਾ, "ਪੁੱਤਰ, ਤੇਰੀ ਮੰਮੀ ਤਾਂ ਰੱਬ ਕੋਲ ਪਰੀ ਬਣ ਗਈ ਹੈ, ਉਹ ਉਸ ਨੂੰ ਉੱਪਰੋਂ ਦਿਖਦੀ ਹੈ।" ਜਗਤਾਰ ਨੇ ਆਪਣੀ ਜ਼ਮੀਨ ਗਹਿਣੇ ਰੱਖ ਕੇ ਕਰਨਵੀਰ ਨੂੰ ਚੰਗੇ ਸਕੂਲਾਂ ਵਿੱਚ ਪੜ੍ਹਾਇਆ। ਕਰਨਵੀਰ ਬਹੁਤ ਹੀ ਹੁਸ਼ਿਆਰ ਨਿਕਲਿਆ। ਉਸਨੇ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ। ਫਿਰ ਜਗਤਾਰ ਨੇ ਆਪਣੀ ਬਚੀ ਖੁਚੀ ਜ਼ਮੀਨ ਵੀ ਵੇਚ ਕੇ ਕਰਨਵੀਰ ਨੂੰ ਉੱਚੀ ਪੜ੍ਹਾਈ ਲਈ England ਭੇਜਿਆ, ਤਾਂ ਜੋ ਉਹ ਆਪਣਾ ਭਵਿੱਖ ਬਣਾ ਸਕੇ ਅਤੇ ਪਿੰਡ ਵਾਲਿਆਂ ਨੂੰ ਦਿਖਾ ਸਕੇ ਕਿ ਬਿਨਾਂ ਮਾਂ ਦੇ ਪਲੇ ਬੱਚੇ ਵੀ ਕਾਮਯਾਬ ਹੋ ਸਕਦੇ ਹਨ। ਅੱਜ ਜਦੋਂ ਉਹ England ਪਹੁੰਚਿਆ ਨਾ, ਤਾਂ ਉਸ ਨੂੰ ਮਾਣ ਸੀ ਕਿ ਉਸ ਦੀ ਤਪੱਸਿਆ ਸਫਲ ਹੋ ਗਈ ਹੈ, ਪਰ ਉਸ ਨੂੰ ਕੀ ਪਤਾ ਸੀ ਕਿ ਇੱਥੇ ਉਸ ਦੀ ਤਪੱਸਿਆ ਦਾ ਸਭ ਤੋਂ ਵੱਡਾ ਇਮਤਿਹਾਨ ਅਜੇ ਬਾਕੀ ਹੈ। ਹੁਣ ਸਵਾਲ ਇਹ ਹੈ ਕਿ ਭਲਾ ਹਰਪ੍ਰੀਤ ਨਾਲ ਕੀ ਹੋਇਆ ਸੀ? ਕੀ ਉਹ ਕੈਨੇਡਾ ਪਹੁੰਚ ਗਈ ਸੀ? ਨਹੀਂ, ਏਜੰਟ ਸੁਖਦੇਵ ਉਸ ਨੂੰ ਦਿੱਲੀ ਲੈ ਗਿਆ। ਉੱਥੇ ਇੱਕ ਗੰਦੇ ਹੋਟਲ ਦੇ ਵਿੱਚ ਜਾ ਕੇ ਉਸਨੇ ਆਪਣਾ ਅਸਲੀ ਰੰਗ ਦਿਖਾਇਆ। ਉਸਨੇ ਹਰਪ੍ਰੀਤ ਨੂੰ ਕਿਹਾ, "ਬੀਬਾ, ਕੈਨੇਡਾ ਦਾ ਵੀਜ਼ਾ ਹਜੇ ਨਹੀਂ ਲੱਗਿਆ, ਤੇਰੇ ਪੈਸੇ ਵੀ ਡੁੱਬ ਗਏ ਹਨ, ਹੁਣ ਤੈਨੂੰ ਇੱਥੇ ਰਹਿਣਾ ਪਵੇਗਾ।" ਉਸਨੇ ਹਰਪ੍ਰੀਤ ਦੇ ਬਾਕੀ ਬਚੇ ਗਹਿਣੇ ਅਤੇ ਪੈਸੇ ਵੀ ਧੱਕੇ ਨਾਲ ਖੋਹ ਲਏ। ਜਦੋਂ ਹਰਪ੍ਰੀਤ ਨੇ ਰੌਲਾ ਪਾਇਆ ਤਾਂ ਸੁਖਦੇਵ ਨੇ ਉਸ ਨੂੰ ਕੁੱਟਿਆ ਅਤੇ ਕਮਰੇ ਵਿੱਚ ਬੰਦ ਕਰ ਦਿੱਤਾ। ਸੁਖਦੇਵ ਅਸਲ ਦੇ ਵਿੱਚ ਕੁੜੀਆਂ ਨੂੰ ਵਿਦੇਸ਼ ਭੇਜਣ ਦੇ ਬਹਾਨੇ ਇੱਥੇ ਵੇਚਣ ਦਾ ਘਿਨਾਉਣਾ ਕੰਮ ਕਰਦਾ ਸੀ। ਉਸਨੇ ਹਰਪ੍ਰੀਤ ਦਾ ਸੌਦਾ ਇੱਕ ਦਲਾਲ ਨਾਲ ਕਰ ਲਿਆ। ਹਰਪ੍ਰੀਤ ਦੀ ਜ਼ਿੰਦਗੀ ਨਰਕ ਬਣ ਗਈ। ਉਸ ਨੂੰ ਕਈ ਦਿਨ ਭੁੱਖਾ ਰੱਖਿਆ ਗਿਆ। ਉਹ ਬਹੁਤ ਰੋਈ, ਗਿੜਗੜਾਈ। ਉਸ ਨੂੰ ਆਪਣੇ ਛੋਟੇ ਜਿਹੇ ਬੱਚੇ ਕਰਨਵੀਰ ਦੀ ਯਾਦ ਆਈ, ਜਿਸ ਨੂੰ ਉਹ ਭੁੱਖਾ ਛੱਡ ਗਈ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਵਾਪਸੀ ਦਾ ਕੋਈ ਰਸਤਾ ਨਹੀਂ ਸੀ। ਪਰ ਕਹਿੰਦੇ ਹਨ ਨਾ, ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਰੱਬ ਕੋਈ ਖਿੜਕੀ ਖੋਲ੍ਹ ਦਿੰਦਾ ਹੈ। ਜਿਸ ਜਗ੍ਹਾ ਹਰਪ੍ਰੀਤ ਨੂੰ ਰੱਖਿਆ ਗਿਆ ਸੀ, ਉੱਥੇ ਇੱਕ ਦਿਨ ਅਚਾਨਕ ਪੁਲਿਸ ਦੀ ਰੇਡ ਪੈ ਗਈ। ਹਰਪ੍ਰੀਤ ਨੂੰ ਉੱਥੋਂ ਬਚਾ ਲਿਆ ਗਿਆ। ਪੁਲਿਸ ਨੇ ਪੁੱਛਿਆ, ਉਹ ਕਿੱਥੋਂ ਆਈ ਹੈ? ਪਰ ਹਰਪ੍ਰੀਤ ਵਿਚਾਰੀ ਚੁੱਪ ਰਹੀ। ਉਸ ਕੋਲ ਇੰਨੀ ਹਿੰਮਤ ਨਹੀਂ ਸੀ ਕਿ ਉਹ ਪਿੰਡ ਵਾਪਸ ਜਾ ਸਕੇ। ਉਹ ਕਿਹੜੇ ਮੂੰਹ ਨਾਲ ਜਗਤਾਰ ਦਾ ਸਾਹਮਣਾ ਕਰਦੇ? ਪਿੰਡ ਵਾਲੇ ਉਸ ਨੂੰ ਜਿਉਂਦੇ ਜੀ ਮਾਰ ਦਿੰਦੇ। ਸ਼ਰਮ ਅਤੇ ਪਛਤਾਵੇ ਨੇ ਉਸ ਨੂੰ ਵਾਪਸ ਜਾਣ ਤੋਂ ਰੋਕ ਲਿਆ। ਉਸ ਨੇ ਸੋਚਿਆ ਕਿ ਉਹਨਾਂ ਲਈ ਮੇਰਾ ਮਰ ਜਾਣਾ ਹੀ ਚੰਗਾ ਹੈ। ਹਰਪ੍ਰੀਤ ਦਿੱਲੀ ਦੀਆਂ ਸੜਕਾਂ ਤੇ ਰੁਲਣ ਲੱਗੀ। ਉਹ ਗੁਰਦੁਆਰੇ ਵਿੱਚ ਲੰਗਰ ਖਾ ਕੇ ਗੁਜ਼ਾਰਾ ਕਰਦੇ। ਫਿਰ ਉਸ ਨੂੰ ਇੱਕ ਅਮੀਰ ਘਰ ਦੇ ਵਿੱਚ ਨੌਕਰਾਣੀ ਦਾ ਕੰਮ ਮਿਲ ਗਿਆ। ਉਸ ਘਰ ਦਾ ਮਾਲਕ ਮਿਸਟਰ ਗਿੱਲ ਇੱਕ ਬਹੁਤ ਹੀ ਅਮੀਰ NRI ਸੀ, ਜੋ England ਦੇ ਵਿੱਚ ਬਿਜ਼ਨਸ ਕਰਦਾ ਸੀ। ਉਹ ਵਿਧਰ ਸੀ, ਯਾਨੀ ਉਸ ਦੀ ਪਤਨੀ ਮਰ ਚੁੱਕੀ ਸੀ ਅਤੇ ਉਸ ਦੀ ਇੱਕ ਛੋਟੀ ਬੱਚੀ ਸੀ, ਜਿਸ ਦੀ ਦੇਖਭਾਲ ਲਈ ਉਸ ਨੂੰ ਕਿਸੇ ਭਰੋਸੇਮੰਦ ਔਰਤ ਦੀ ਲੋੜ ਸੀ। ਹਰਪ੍ਰੀਤ ਨੇ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ।
ਉਸਨੇ ਮਿਸਟਰ ਗਿੱਲ ਦੀ ਬੱਚੀ ਨੂੰ ਆਪਣਾ ਸਮਝ ਕੇ ਪਿਆਰ ਦਿੱਤਾ, ਸ਼ਾਇਦ ਆਪਣੇ ਪੁੱਤਰ ਦੀ ਯਾਦ ਦੇ ਵਿੱਚ। ਮਿਸਟਰ ਗਿੱਲ ਉਸ ਦੀ ਸੇਵਾ, ਸਾਦਗੀ ਅਤੇ ਦੁਖੀ ਅੱਖਾਂ ਤੋਂ ਬਹੁਤ ਪ੍ਰਭਾਵਿਤ ਹੋਏ। ਇੱਕ ਦਿਨ ਮਿਸਟਰ ਗਿੱਲ ਨੇ ਹਰਪ੍ਰੀਤ ਨੂੰ ਪੁੱਛਿਆ, "ਤੁਸੀਂ ਇੰਨੇ ਉਦਾਸ ਕਿਉਂ ਰਹਿੰਦੇ ਹੋ? ਤੁਹਾਡਾ ਪਰਿਵਾਰ ਭਲਾ ਕਿੱਥੇ ਹੈ?" ਹਰਪ੍ਰੀਤ ਨੇ ਝੂਠ ਬੋਲ ਦਿੱਤਾ, ਉਹ ਅਨਾਥ ਹੈ ਅਤੇ ਉਸ ਦਾ ਸਭ ਕੁਝ ਇੱਕ ਹਾਦਸੇ ਵਿੱਚ ਖਤਮ ਹੋ ਗਿਆ। ਮਿਸਟਰ ਗਿੱਲ ਨੂੰ ਉਸ ਤੇ ਤਰਸ ਆ ਗਿਆ। ਉਸਨੇ ਹਰਪ੍ਰੀਤ ਦੇ ਅੱਗੇ ਵਿਆਹ ਦਾ ਪ੍ਰਸਤਾਵ ਰੱਖਿਆ। "ਮੈਨੂੰ ਮੇਰੀ ਬੱਚੀ ਲਈ ਇੱਕ ਚੰਗੀ ਮਾਂ ਅਤੇ ਇੱਕ ਸਾਥੀ ਦੀ ਲੋੜ ਹੈ। ਮੈਂ ਤੁਹਾਨੂੰ England ਲੈ ਕੇ ਜਾਵਾਂਗਾ।" ਹਰਪ੍ਰੀਤ ਨੇ ਸੋਚਿਆ, ਇਹ ਨਰਕ ਵਿੱਚੋਂ ਨਿਕਲਣ ਦਾ ਇੱਕੋ ਇੱਕ ਰਸਤਾ ਹੈ। ਉਸਨੇ ਹਾਂ ਕਰ ਦਿੱਤੀ। ਇਸ ਤਰ੍ਹਾਂ ਹਰਪ੍ਰੀਤ ਮਿਸਿਜ ਗਿੱਲ ਬਣ ਕੇ England ਪਹੁੰਚੀ। ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ ਸੀ। ਉਹ ਗਰੀਬ ਹਰਪ੍ਰੀਤ ਤੋਂ ਇੱਕ ਅਮੀਰ ਬਿਜ਼ਨਸ ਵੂਮਨ ਬਣ ਗਈ। ਉਸਨੇ ਅੰਗਰੇਜ਼ੀ ਸਿੱਖੀ, ਮਿਸਟਰ ਗਿੱਲ ਦਾ ਕਾਰੋਬਾਰ ਸੰਭਾਲਿਆ ਅਤੇ ਸਮਾਜ ਦੇ ਵਿੱਚ ਆਪਣੀ ਜਗ੍ਹਾ ਬਣਾਈ। ਮਿਸਟਰ ਗਿੱਲ ਦੀ ਧੀ ਜੈਸਮੀਨ ਉਸ ਨੂੰ ਆਪਣੀ ਸੱਕੀ ਮਾਂ ਦੇ ਵਾਂਗ ਪਿਆਰ ਕਰਦੇ। ਹਰਪ੍ਰੀਤ ਨੇ ਵੀ ਜੈਸਮੀਨ ਨੂੰ ਸੱਕੀ ਧੀ ਦੇ ਵਾਂਗ ਪਾਲਿਆ, ਪਰ ਹਰਪ੍ਰੀਤ ਦੇ ਦਿਲ ਦੇ ਵਿੱਚ ਜ਼ਖਮ ਹਮੇਸ਼ਾ ਹਰਿਆ ਰਹਿੰਦਾ। ਜਦੋਂ ਵੀ ਉਹ ਇਕੱਲੀ ਹੁੰਦੀ ਨਾ, ਉਹ ਆਪਣੇ ਪੁੱਤਰ ਕਰਨਵੀਰ ਨੂੰ ਯਾਦ ਕਰਕੇ ਰੋਂਦੀ। ਉਸਨੇ ਕਈ ਵਾਰ ਸੋਚਿਆ ਕਿ ਉਹ ਪਿੰਡ ਜਾਵੇ, ਪਰ ਡਰ ਜਾਂਦੀ। ਉਸ ਨੂੰ ਲੱਗਦਾ ਸੀ ਕਿ ਉਸ ਦਾ ਪਤੀ ਉਸ ਨੂੰ ਕਦੇ ਮਾਫ ਨਹੀਂ ਕਰੇਗਾ। ਉਸਨੇ ਆਪਣੇ ਅਤੀਤ ਨੂੰ ਇੱਕ ਡੂੰਘੇ ਤਹਿਖਾਨੇ ਵਿੱਚ ਦਫਨ ਕਰ ਦਿੱਤਾ, ਪਰ ਅੱਜ 22 ਸਾਲ ਦੇ ਬਾਅਦ ਉਹ ਅਤੀਤ ਉਸ ਦੇ ਦਰਵਾਜ਼ੇ ਤੇ ਦਸਤਕ ਦੇ ਰਿਹਾ ਸੀ। ਜਗਤਾਰ ਸਿੰਘ ਅਤੇ ਹਰਪ੍ਰੀਤ ਆਹਮੋ ਸਾਹਮਣੇ ਖੜੇ ਹਨ। ਮਾਹੌਲ ਇੰਨਾ ਤਣਾਅਪੂਰਨ ਹੈ ਕਿ ਹਵਾ ਵੀ ਰੁਕੀ ਹੋਈ ਮਹਿਸੂਸ ਹੋ ਰਹੀ ਹੈ। ਜਗਤਾਰ ਸਿੰਘ ਦੇ ਸਾਹ ਫੁੱਲ ਗਏ। ਉਸਨੇ ਆਪਣੇ ਆਪ ਨੂੰ ਡਿੱਗਣ ਤੋਂ ਬਚਾਇਆ। ਕਰਨਵੀਰ ਨੇ ਪੁੱਛਿਆ, "ਪਾਪਾ, ਤੁਸੀਂ ਠੀਕ ਤਾਂ ਹੋ?" ਜਗਤਾਰ ਸਿੰਘ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਪੁੱਤਰ, ਮੇਰੀ ਤਬੀਅਤ ਅਚਾਨਕ ਖਰਾਬ ਹੋ ਗਈ ਹੈ। ਮੈਨੂੰ ਥੋੜੀ ਹਵਾ ਚਾਹੀਦੀ ਹੈ।" ਹਰਪ੍ਰੀਤ ਦੀ ਹਾਲਾਤ ਵੀ ਖਰਾਬ ਸੀ। ਉਸਨੇ ਜਸਮੀਨ ਨੂੰ ਕਿਹਾ, "ਬੇਟਾ, ਤੂੰ ਅੰਕਲ ਜੀ ਨੂੰ ਅੰਦਰ ਲੈ ਕੇ ਆ, ਮੈਂ ਪਾਣੀ ਲੈ ਕੇ ਆਉਣੀ ਹਾਂ।" ਹਰਪ੍ਰੀਤ ਅੰਦਰ ਰਸੋਈ ਵੱਲ ਭੱਜੇ। ਉੱਥੇ ਜਾ ਕੇ ਉਹ ਸਿੰਕ ਪਕੜ ਕੇ ਖੜ ਗਏ ਅਤੇ ਜ਼ੋਰ-ਜ਼ੋਰ ਦੇ ਨਾਲ ਸਾਹ ਲੈਣ ਲੱਗੇ। ਹੇ ਵਾਹਿਗੁਰੂ, ਇਹ ਕੀ ਹੋ ਗਿਆ? ਜਗਤਾਰ ਇੱਥੇ? ਕਰਨਵੀਰ, ਉਹ ਮੁੰਡਾ ਸੱਚਮੁੱਚ ਮੇਰਾ ਪੁੱਤਰ ਹੈ? ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਨੂੰ ਆਪਣੇ ਪਾਪ ਸਾਹਮਣੇ ਖੜੇ ਦਿਖਾਈ ਦੇ ਰਹੇ ਸਨ। ਬਾਹਰ ਕਰਨਵੀਰ ਜਗਤਾਰ ਸਿੰਘ ਨੂੰ ਘਰ ਦੇ ਨਾਲ ਲੱਗਦੇ ਪਾਰਕ ਵਿੱਚ ਲੈ ਗਿਆ। ਉਹ ਬੈਂਚ ਤੇ ਬੈਠ ਗਏ। ਜਗਤਾਰ ਸਿੰਘ ਨੇ ਆਪਣਾ ਸਿਰ ਹੱਥਾਂ ਵਿੱਚ ਫੜ ਲਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਕਰਨਵੀਰ ਨੇ ਘਬਰਾ ਕੇ ਪੁੱਛਿਆ, "ਪਾਪਾ, ਦੱਸੋ ਤਾਂ ਗੱਲ ਕੀ ਹੈ? ਤੁਸੀਂ ਜਸਮੀਨ ਦੀ ਮੰਮੀ ਨੂੰ ਦੇਖ ਕੇ ਇੰਨੇ ਪਰੇਸ਼ਾਨ ਕਿਉਂ ਹੋ ਗਏ? ਕੀ ਤੁਸੀਂ ਉਹਨਾਂ ਨੂੰ ਜਾਣਦੇ ਹੋ?" ਜਗਤਾਰ ਸਿੰਘ ਨੇ ਇੱਕ ਲੰਬਾ ਸਾਹ ਲਿਆ। ਉਸਨੇ ਸੋਚਿਆ ਕਿ ਹੁਣ ਸੱਚ ਲੁਕਾਉਣ ਦਾ ਕੋਈ ਫਾਇਦਾ ਨਹੀਂ ਹੈ। ਗੱਲ ਕਰਨਵੀਰ ਦੀ ਜ਼ਿੰਦਗੀ ਦੀ ਸੀ। ਜੇ ਉਹ ਚੁੱਪ ਰਿਹਾ ਤਾਂ ਬਹੁਤ ਵੱਡਾ ਗੁਨਾਹ ਹੋ ਜਾਵੇਗਾ। ਉਸਨੇ ਹਿੰਮਤ ਇਕੱਠੀ ਕੀਤੀ ਅਤੇ ਕਰਨਵੀਰ ਵੱਲ ਦੇਖਿਆ। "ਕਰਨ, ਮੈਂ ਤੈਨੂੰ ਅੱਜ ਤੱਕ ਇੱਕ ਗੱਲ ਨਹੀਂ ਦੱਸੀ। ਮੈਂ ਤੈਨੂੰ ਹਮੇਸ਼ਾ ਕਿਹਾ ਸੀ ਤੇਰੀ ਮਾਂ ਮਰ ਚੁੱਕੀ ਹੈ, ਪਰ ਉਹ ਝੂਠ ਸੀ।" ਕਰਨਵੀਰ ਹੈਰਾਨ ਰਹਿ ਗਿਆ। "ਕੀ ਝੂਠ ਹੈ?" "ਹਾਂ ਪੁੱਤਰ, ਤੇਰੀ ਮਾਂ ਮਰੀ ਨਹੀਂ ਸੀ। ਉਹ ਸਾਨੂੰ ਛੱਡ ਕੇ ਭੱਜ ਗਈ ਸੀ ਜਦੋਂ ਤੂੰ ਸਿਰਫ 6 ਮਹੀਨੇ ਦਾ ਸੀ।" ਜਗਤਾਰ ਨੇ ਰੋਂਦੇ ਹੋਏ ਸਾਰੀ ਕਹਾਣੀ ਸੁਣਾਈ, ਕਿਵੇਂ ਹਰਪ੍ਰੀਤ ਵਿਦੇਸ਼ ਜਾਣ ਲਈ ਪਾਗਲ ਸੀ, ਕਿਵੇਂ ਉਹ ਗਹਿਣੇ ਚੁਰਾਏ ਅਤੇ ਉਹਨਾਂ ਨੂੰ ਸੁੱਤੇ ਛੱਡ ਕੇ ਚਲੀ ਗਈ। ਕਰਨਵੀਰ ਸੁੰਨ ਰਹਿ ਗਿਆ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ। ਫਿਰ ਜਗਤਾਰ ਨੇ ਉਹ ਬੰਬ ਫੋੜਿਆ ਜਿਸ ਨੇ ਕਰਨਵੀਰ ਦੀ ਦੁਨੀਆ ਹਿਲਾ ਦਿੱਤੀ। "ਅਤੇ ਉਹ ਔਰਤ ਜਿਸ ਨੂੰ ਤੂੰ ਹੁਣੇ ਮਿਲਿਆ ਹੈ, ਉਹ ਮਿਸਿਜ ਗਿੱਲ, ਉਹ ਕੋਈ ਹੋਰ ਨਹੀਂ ਪੁੱਤਰ, ਤੇਰੀ ਹੀ ਸਕੀ ਮਾਂ ਹਰਪ੍ਰੀਤ ਹੈ। ਨਹੀਂ, ਕਰਨਵੀਰ ਚੀਕਿਆ, ਇਹ ਨਹੀਂ ਹੋ ਸਕਦਾ। ਉਹ ਮੇਰੀ ਮਾਂ ਨਹੀਂ ਹੋ ਸਕਦੇ। ਉਹ ਇੰਨੀ ਸਵਾਰਥੀ ਨਹੀਂ ਹੋ ਸਕਦੇ। ਉਸ ਨੂੰ ਜਸਮੀਨ ਦੀ ਮਾਂ ਅਤੇ ਆਪਣੀ ਮਾਂ ਤੇ ਘਿਣ ਆਉਣ ਲੱਗੀ। ਉਸਨੇ ਸਾਨੂੰ ਧੋਖਾ ਦਿੱਤਾ ਸਿਰਫ ਪੈਸਿਆਂ ਲਈ ਅਤੇ ਅੱਜ ਉਹ ਇੰਨੀ ਅਮੀਰ ਬਣ ਕੇ ਬੈਠੀ ਹੈ ਅਤੇ ਮੈਂ ਉਸੇ ਦੀ ਧੀ ਨਾਲ ਵਿਆਹ ਕਰਾਉਣ ਜਾ ਰਿਹਾ ਸੀ। ਪਾਪਾ, ਜੇ ਉਹ ਮੇਰੀ ਮਾਂ ਹੈ, ਜਸਮੀਨ ਵੀ ਤਾਂ ਮੇਰੀ ਭੈਣ ਹੋਈ। ਇਹ ਰਿਸ਼ਤਾ ਵੀ ਪਾਪ ਹੈ। ਅਸੀਂ ਇਹ ਵਿਆਹ ਨਹੀਂ ਕਰ ਸਕਦੇ। ਕਰਨਵੀਰ ਗੁੱਸੇ ਵਿੱਚ ਖੜਾ ਹੋ ਗਿਆ। ਚਲੋ ਪਾਪਾ, ਵਾਪਸ ਚਲੀਏ। ਮੈਂ ਹੁਣੇ ਜਾ ਕੇ ਉਸੇ ਔਰਤ ਦਾ ਚਿਹਰਾ ਬੇਨਕਾਬ ਕਰਾਂਗਾ। ਮੈਂ ਜਸਮੀਨ ਨੂੰ ਵੀ ਸਭ ਕੁਝ ਦੱਸ ਦਿਆਂਗਾ। ਜਗਤਾਰ ਸਿੰਘ ਨੇ ਉਸ ਨੂੰ ਫੜ ਕੇ ਬਿਠਾਇਆ। ਨਹੀਂ ਪੁੱਤਰ, ਜਜ਼ਬਾਤੀ ਨਾ ਹੋ। ਜਸਮੀਨ ਵਿਚਾਰੀ ਦਾ ਕੀ ਕਸੂਰ ਹੈ? ਉਹ ਤਾਂ ਵਿਚਾਰੀ ਬੇਕਸੂਰ ਹੈ। ਜੇ ਤੂੰ ਇੱਕਦਮ ਜਾ ਕੇ ਸਾਰਾ ਕੁਝ ਬੋਲ ਦਿੱਤਾ, ਉਸ ਮਾਸੂਮ ਦਾ ਦਿਲ ਟੁੱਟ ਜਾਵੇਗਾ। ਸਾਨੂੰ ਪਹਿਲਾਂ ਪੂਰੀ ਗੱਲ ਸਮਝਣੀ ਪਵੇਗੀ। ਸਾਨੂੰ ਇਹ ਪਤਾ ਕਰਨਾ ਪਵੇਗਾ ਜਸਮੀਨ ਕੌਣ ਹੈ, ਕਿ ਉਹ ਸੱਚਮੁੱਚ ਹਰਪ੍ਰੀਤ ਦੀ ਸਕੀ ਧੀ ਹੈ। ਦੋਵੇਂ ਪਿਓ ਪੁੱਤਰ ਭਰੇ ਮਨ ਨਾਲ ਕੰਬਦੇ ਪੈਰਾਂ ਨਾਲ ਵਾਪਸ ਘਰ ਅੰਦਰ ਗਏ। ਘਰ ਦਾ ਮਾਹੌਲ ਬਿਲਕੁਲ ਬਦਲ ਚੁੱਕਿਆ ਸੀ। ਹਰਪ੍ਰੀਤ ਡਰਾਇੰਗ ਰੂਮ ਦੇ ਵਿੱਚ ਬੈਠੀ ਸੀ। ਉਸ ਦੀਆਂ ਅੱਖਾਂ ਰੋ ਰੋ ਕੇ ਲਾਲ ਸਨ। ਮਿਸਟਰ ਗਿੱਲ, ਜੋ ਹੁਣ ਕਾਫੀ ਬਜ਼ੁਰਗ ਹੋ ਚੁੱਕੇ ਸਨ ਅਤੇ ਵੀਲ ਚੇਅਰ ਤੇ ਸਨ, ਪਰੇਸ਼ਾਨ ਸਨ। ਜਸਮੀਨ ਡਰੀ ਹੋਈ ਸੀ। ਜਗਤਾਰ ਸਿੰਘ ਨੇ ਅੰਦਰ ਜਾ ਕੇ ਸਿੱਧਾ ਮਿਸਟਰ ਗਿੱਲ ਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਅੱਗ ਸੀ। ਉਸਨੇ ਹਰਪ੍ਰੀਤ ਵੱਲ ਉਂਗਲ ਕੀਤੀ ਅਤੇ ਕਿਹਾ, ਸਰਦਾਰ ਜੀ, ਮੈਂ ਜਗਤਾਰ ਸਿੰਘ ਹਾਂ, ਪੰਜਾਬ ਤੋਂ, ਅਤੇ ਇਹ ਔਰਤ ਜਿਸ ਨੂੰ ਤੁਸੀਂ ਆਪਣੀ ਪਤਨੀ ਕਹਿੰਦੇ ਹੋ, ਇਹ ਮੇਰੀ ਪਤਨੀ ਹੈ। ਇਹ ਉਹ ਮਾਂ ਹੈ ਜਿਸ ਨੇ ਆਪਣੇ ਹੀ 6 ਮਹੀਨੇ ਦੇ ਬੱਚੇ ਨੂੰ ਭੁੱਖਾ ਮਰਨ ਲਈ ਛੱਡ ਦਿੱਤਾ। ਇਹ ਸ਼ਬਦ ਕਮਰੇ ਵਿੱਚ ਬੰਬ ਦੇ ਵਾਂਗ ਫਟੇ। ਜਸਮੀਨ ਨੇ ਚੀਕ ਮਾਰੀ। ਮਿਸਟਰ ਗਿੱਲ ਹੱਕੇ ਬੱਕੇ ਰਹਿ ਗਏ। ਹਰਪ੍ਰੀਤ ਨੇ ਆਪਣਾ ਮੂੰਹ ਹੱਥਾਂ ਵਿੱਚ ਪਾ ਲਿਆ ਅਤੇ ਫੁੱਟ-ਫੁੱਟ ਕੇ ਰੋਣ ਲੱਗੇ। ਹਾਂ, ਇਹ ਸੱਚ ਹੈ, ਹਰਪ੍ਰੀਤ ਨੇ ਰੋਂਦੇ ਹੋਏ ਕਬੂਲ ਕਰ ਲਿਆ। ਮੈਂ ਪਾਪਣ ਹਾਂ, ਮੈਂ ਮਜਬੂਰ ਸੀ, ਮੈਂ ਧੋਖਾ ਖਾਧਾ ਸੀ। ਕਰਨਵੀਰ ਨੇ ਗੁੱਸੇ ਵਿੱਚ ਕਿਹਾ, ਉਹ ਮਜਬੂਰੀ? ਕਿਹੜੀ ਮਜਬੂਰੀ? ਆਪਣੇ ਬੱਚੇ ਨੂੰ ਛੱਡ ਦੇਣਾ ਮਜਬੂਰੀ ਸੀ? ਤੁਸੀਂ ਸਿਰਫ ਪੈਸੇ ਦੇ ਭੁੱਖੇ ਸੀ। ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕੀਤੀ, ਮੇਰੇ ਪਾਪਾ ਦੀ ਜ਼ਿੰਦਗੀ ਬਰਬਾਦ ਕੀਤੀ ਅਤੇ ਹੁਣ ਤੁਸੀਂ ਮੇਰੇ ਪਿਆਰ ਨੂੰ ਵੀ ਖਤਮ ਕਰ ਦਿੱਤਾ ਹੈ। ਜਸਮੀਨ ਤਾਂ ਮੇਰੀ ਭੈਣ ਨਿਕਲੀ। ਇਹ ਤਾਂ ਮੇਰੀ ਭੈਣ ਹੈ। ਮੈਂ ਆਪਣੀ ਭੈਣ ਦੇ ਨਾਲ ਵਿਆਹ ਕਿਵੇਂ ਕਰਵਾ ਸਕਦਾ ਹਾਂ? ਜਸਮੀਨ ਇਹ ਸੁਣ ਕੇ ਟੁੱਟ ਗਏ। ਉਹ ਹਰਪ੍ਰੀਤ ਕੋਲ ਗਏ। ਮੰਮੀ, ਇਹ ਕੀ ਕਰ ਰਹੇ ਹੋ? ਕੀ ਕਰਨ ਮੇਰਾ ਸੱਚਮੁੱਚ ਭਰਾ ਹੈ? ਕੀ ਕਰਨ ਮੇਰਾ ਸੱਚਮੁੱਚ ਭਰਾ ਹੈ? ਬੋਲੋ ਕੁਝ। ਹਰਪ੍ਰੀਤ ਚੁੱਪ ਸੀ, ਸਿਰਫ ਰੋ ਰਹੀ ਸੀ। ਹਰ ਪਾਸੇ ਨਿਰਾਸ਼ਾ ਅਤੇ ਗੁੱਸਾ ਸੀ। ਲੱਗ ਰਿਹਾ ਸੀ ਸਭ ਕੁਝ ਖਤਮ ਹੋ ਗਿਆ ਹੈ। ਇਹ ਰਿਸ਼ਤਾ ਅਸੰਭਵ ਸੀ। ਇਹ ਵਿਆਹ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਸੀ। ਪਰ ਤਦ ਵੀਲ ਚੇਅਰ ਤੇ ਬੈਠੇ ਮਿਸਟਰ ਗਿੱਲ ਨੇ ਇੱਕ ਲੰਬਾ ਸਾਹ ਲਿਆ। ਉਹਨਾਂ ਨੇ ਆਪਣੀ ਕੰਬਦੀ ਆਵਾਜ਼ ਵਿੱਚ ਕਿਹਾ, ਰੁਕੋ, ਬਸ ਕਰੋ, ਤੁਸੀਂ ਸਾਰੇ ਗਲਤ ਸੋਚ ਰਹੇ ਹੋ। ਸਭ ਦੀਆਂ ਨਜ਼ਰਾਂ ਮਿਸਟਰ ਗਿੱਲ ਤੇ ਟਿਕੀਆਂ ਸਨ। ਮਿਸਟਰ ਗਿੱਲ ਨੇ ਹਰਪ੍ਰੀਤ ਦਾ ਹੱਥ ਫੜਿਆ ਅਤੇ ਉਸ ਦੀਆਂ ਅੱਖਾਂ ਵਿੱਚ ਦੇਖਿਆ। ਹਰਪ੍ਰੀਤ, ਮੈਂ ਤੈਨੂੰ ਅੱਜ ਤੱਕ ਇੱਕ ਗੱਲ ਨਹੀਂ ਦੱਸੀ। ਮੈਂ ਡਰਦਾ ਸੀ ਕਿ ਤੂੰ ਟੁੱਟ ਜਾਵੇਂਗੀ, ਪਰ ਅੱਜ ਸੱਚ ਦੱਸਣਾ ਜ਼ਰੂਰੀ ਹੋ ਗਿਆ ਹੈ। ਉਹਨਾਂ ਨੇ ਕਰਨਵੀਰ ਅਤੇ ਜਸਮੀਨ ਵੱਲ ਦੇਖ ਅਤੇ ਕਿਹਾ, ਬੱਚਿਓ, ਤੁਸੀਂ ਭੈਣ ਭਰਾ ਨਹੀਂ ਹੋ ਕੀ? ਸਭ ਦੇ ਮੂੰਹੋਂ ਇਕੱਠਾ ਨਿਕਲਿਆ ਅਤੇ ਫਿਰ ਮਿਸਟਰ ਗਿੱਲ ਨੇ ਸਾਰੇ ਖੁਲਾਸੇ ਕੀਤੇ ਕਿ ਕਿਵੇਂ ਇਹ ਦੋਵੇਂ ਅਸਲੀ ਭੈਣ ਭਰਾ ਨਹੀਂ ਹਨ, ਖੂਨ ਦਾ ਇਹਨਾਂ ਵਿੱਚ ਕੋਈ ਰਿਸ਼ਤਾ ਨਹੀਂ ਹੈ। ਸਭ ਕੁਝ ਪਾਣੀ ਦੀ ਤਰ੍ਹਾਂ ਸਾਫ਼ ਹੋ ਗਿਆ। ਜਗਤਾਰ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹ ਖੁਸ਼ੀ ਦੇ ਹੰਝੂ ਸਨ।
ਰੱਬ ਨੇ ਉਸ ਦੀ ਲਾਜ ਰੱਖ ਲਈ। ਹਰਪ੍ਰੀਤ ਫੁੱਟ-ਫੁੱਟ ਕੇ ਰੋ ਪਈ। ਉਸਨੇ ਜਸਮੀਨ ਨੂੰ ਗਲੇ ਲਗਾਇਆ। "ਮੇਰੀ ਬੱਚੀ, ਭਾਵੇਂ ਤੂੰ ਮੇਰੇ ਖੂਨ ਦੀ ਨਹੀਂ ਹੈ, ਪਰ ਤੂੰ ਮੇਰੇ ਦਿਲ ਦਾ ਟੁਕੜਾ ਹੈ।" ਜਸਮੀਨ ਵੀ ਰੋ ਰਹੀ ਸੀ। ਹੁਣ ਫੈਸਲਾ ਕਰਨਵੀਰ ਅਤੇ ਜਗਤਾਰ ਸਿੰਘ ਦੇ ਹੱਥ ਵਿੱਚ ਸੀ। ਉਹ ਹਰਪ੍ਰੀਤ ਨੂੰ ਮਾਫ ਕਰਨਗੇ ਜਾਂ ਨਹੀਂ? ਹਰਪ੍ਰੀਤ ਜਗਤਾਰ ਸਿੰਘ ਦੇ ਪੈਰਾਂ ਵਿੱਚ ਬੈਠ ਗਈ। "ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਵੱਡੀ ਗੁਨਾਹਗਾਰ ਹਾਂ।" ਉਸਨੇ ਆਪਣੀ ਸਾਰੀ ਕਹਾਣੀ ਰੋਂਦੇ ਦੱਸੀ। "ਮੈਂ ਪੈਸੇ ਦੇ ਲਾਲਚ ਵਿੱਚ ਅੰਨ੍ਹੀ ਹੋ ਗਈ ਸੀ। ਅੱਜ ਮੇਰੇ ਕੋਲ ਸਭ ਕੁਝ ਹੈ, ਪਰ ਫਿਰ ਵੀ ਮੈਂ ਕੰਗਾਲ ਹਾਂ। ਮੇਰਾ ਆਪਣਾ ਪੁੱਤਰ ਮੈਨੂੰ ਨਫ਼ਰਤ ਕਰਦਾ ਹੈ।" ਜਗਤਾਰ ਸਿੰਘ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਉਠਾਇਆ। ਉਸਨੇ ਕਿਹਾ, "ਹਰਪ੍ਰੀਤ, ਜੋ ਹੋਇਆ ਉਹ ਬਦਲਿਆ ਜਾ ਨਹੀਂ ਸਕਦਾ। ਤੂੰ ਆਪਣੀ ਸਜ਼ਾ ਭੁਗਤ ਰਹੀ ਹੈ। ਇਹ 22 ਸਾਲ ਨੂੰ ਤੂੰ ਵੀ ਖੁਸ਼ ਨਹੀਂ ਸੀ, ਇਹ ਤੇਰਾ ਚਿਹਰਾ ਦੱਸ ਰਿਹਾ ਹੈ। ਅੱਜ ਰੱਬ ਨੇ ਸਾਨੂੰ ਇੱਥੇ ਇਸ ਲਈ ਮਿਲਾਇਆ ਹੈ ਤਾਂ ਜੋ ਅਸੀਂ ਆਪਣੇ ਪੁਰਾਣੇ ਹਿਸਾਬ ਖਤਮ ਕਰ ਸਕੀਏ। ਮੇਰੇ ਪੁੱਤਰ ਦੀ ਖੁਸ਼ੀ ਲਈ ਮੈਂ ਤੈਨੂੰ ਮਾਫ ਕਰਦਾ ਹਾਂ।" ਕਰਨਵੀਰ ਨੇ ਅੱਗੇ ਵੱਧ ਕੇ ਆਪਣੀ ਮਾਂ ਦੇ ਹੰਝੂ ਪੂੰਝੇ। "ਮੰਮੀ, ਮੈਂ ਤੁਹਾਨੂੰ ਨਫ਼ਰਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਪਾਪਾ ਨੇ ਮੈਨੂੰ ਸਿਖਾਇਆ ਹੈ ਕਿ ਮਾਫ ਕਰਨਾ ਸਭ ਤੋਂ ਵੱਡਾ ਧਰਮ ਹੈ। ਅੱਜ ਮੈਨੂੰ ਮੇਰੀ ਮਾਂ ਵੀ ਮਿਲ ਗਈ ਹੈ ਅਤੇ ਜੀਵਨ ਸਾਥੀ ਵੀ। ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਅਗਲੇ ਹਫ਼ਤੇ ਗੁਰਦੁਆਰਾ ਸਾਹਿਬ ਵਿੱਚ ਬੜੀ ਧੂਮ-ਧਾਮ ਦੇ ਨਾਲ ਵਿਆਹ ਹੋਇਆ। ਜਗਤਾਰ ਸਿੰਘ ਅਤੇ ਹਰਪ੍ਰੀਤ, ਜੋ ਕਦੇ ਪਤੀ ਪਤਨੀ ਸਨ, ਅੱਜ ਕੁੜਮ ਕੁੜਮਣੀ ਵਜੋਂ ਰਿਸ਼ਤੇਦਾਰ ਬਣ ਗਏ। ਇੱਕ ਅਜਿਹਾ ਅਨੋਖਾ ਰਿਸ਼ਤਾ ਸੀ ਜੋ ਪਿਆਰ ਅਤੇ ਮਾਫੀ ਨਾਲ ਭਰਪੂਰ ਸੀ। ਵਿਆਹ ਤੋਂ ਬਾਅਦ ਜਗਤਾਰ ਸਿੰਘ ਵਾਪਸ ਪੰਜਾਬ ਮੁੜ ਗਿਆ। ਉਹ ਆਪਣੇ ਪਿੰਡ ਵਿੱਚ ਖੁਸ਼ ਸੀ। ਹਰਪ੍ਰੀਤ, ਕਰਨਵੀਰ ਅਤੇ ਜਸਮੀਨ ਅਕਸਰ ਪੰਜਾਬ ਆਉਂਦੇ ਅਤੇ ਉਸ ਦੇ ਵਿਹੜੇ ਵਿੱਚ ਰੌਣਕਾਂ ਲੱਗਦੀਆਂ। ਜਗਤਾਰ ਸਿੰਘ ਨੇ ਸਾਬਤ ਕਰ ਦਿੱਤਾ ਕਿ ਦਿਲ ਵੱਡਾ ਹੋਵੇ ਤਾਂ ਹਰ ਰਿਸ਼ਤਾ ਨਿਭਾਇਆ ਜਾ ਸਕਦਾ ਹੈ। ਹਰਪ੍ਰੀਤ ਦਾ ਵਿਦੇਸ਼ ਜਾਣ ਦਾ ਲਾਲਚ ਉਸ ਨੂੰ ਕਿੱਥੋਂ ਤੱਕ ਲੈ ਗਿਆ। ਉਸਨੇ ਪੈਸਾ ਤਾਂ ਕਮਾ ਲਿਆ, ਪਰ ਆਪਣਾ ਅਸਲੀ ਪਰਿਵਾਰ ਗਵਾ ਦਿੱਤਾ। ਜਗਤਾਰ ਸਿੰਘ ਨੇ 22 ਸਾਲ ਤੱਕ ਸਬਰ ਕੀਤਾ, ਸੰਘਰਸ਼ ਕੀਤਾ ਅਤੇ ਅੱਜ ਉਸ ਨੂੰ ਉਸ ਦਾ ਫਲ ਮਿਲ ਗਿਆ ਹੈ। ਇੱਕ ਲਾਇਕ ਪੁੱਤਰ ਨੂੰ ਅਤੇ ਆਪਣੀ ਪਤਨੀ ਨਾਲ ਸੁਲ੍ਹਾ ਕਰਨ ਲਈ। ਹਾਂਜੀ, ਮਾਫੀ ਸਭ ਤੋਂ ਵੱਡੀ ਤਾਕਤ ਹੈ। ਮਾਫ ਕਰਨਾ ਕਮਜ਼ੋਰੀ ਨਹੀਂ ਹੈ, ਤਾਕਤ ਹੈ। ਜਗਤਾਰ ਸਿੰਘ ਨੇ ਹਰਪ੍ਰੀਤ ਨੂੰ ਮਾਫ ਕਰਕੇ ਨਾ ਸਿਰਫ ਉਸ ਦਾ ਬੋਝ ਹਲਕਾ ਕੀਤਾ, ਸਗੋਂ ਆਪਣੇ ਪੁੱਤਰ ਦੀ ਜ਼ਿੰਦਗੀ ਵੀ ਬਚਾ ਲਈ। ਰੱਬ ਦੀਆਂ ਖੇਡਾਂ ਨਿਆਰੀਆਂ ਹਨ। ਉਹ ਵਿਛੜਿਆਂ ਨੂੰ ਮਿਲਾਉਂਦੀਆਂ ਹਨ ਅਤੇ ਉਲਝੀਆਂ ਤੰਦਾਂ ਨੂੰ ਅਜਿਹੇ ਤਰੀਕੇ ਨਾਲ ਸੁਲਝਾਉਂਦੀਆਂ ਹਨ ਕਿ ਇਨਸਾਨ ਹੈਰਾਨ ਰਹਿ ਜਾਂਦਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਿ ਜਗਤਾਰ ਸਿੰਘ ਦਾ ਫੈਸਲਾ ਸਹੀ ਸੀ ਕਿ ਹਰਪ੍ਰੀਤ ਨੂੰ ਮਾਫੀ ਮਿਲਣੀ ਚਾਹੀਦੀ ਸੀ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੇਣਾ। ਜੇਕਰ ਕਹਾਣੀ ਪਸੰਦ ਆਏ ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ। ਅਤੇ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।